ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਕਿਸਾਨ ਵੀਰ ਇਕੱਠੇ ਹੋਏ ਆ। ਪਹਿਲਾਂ ਝੋਨੇ ਦੀ ਖਰੀਦ ਵਿੱਚ ਕਿਸਾਨਾਂ ਦੀ ਲੁੱਟ ਹੋਈ, ਅੱਜ ਵੀ ਝੋਨਾ ਮੰਡੀਆਂ 'ਚ ਰੁਲ ਰਿਹਾ। ਉਸ ਦੇ ਨਾਲ ਹੀ ਇੱਕ ਹੋਰ ਪ੍ਰੋਬਲਮ ਆ ਰਹੀ ਹੈ ਕਿ ਜਿਹੜੀ ਇੱਕੀ ਅਕਤੂਬਰ ਤੋਂ ਕਣਕ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਪਰ ਸਾਡੇ ਕੋਲ ਖਾਦ ਨਹੀਂ ਹੈਗੀ। ਜਿਹੜੇ ਸੁਸਾਇਟੀਆਂ ਵੱਲੋਂ ਡੈਂਟ, ਯਾਨੀ ਕਹਿਣ ਦਾ ਮਤਲਬ ਕਿ ਜਿਹੜੀ ਸਰਕਾਰ ਨੂੰ ਡਿਮਾਂਡ ਭੇਜੀ ਗਈ ਹੈ ਖਾਦ ਦੀ, ਉਹਦੇ ਵਿੱਚੋਂ ਦਸ ਪੰਦਰਾਂ ਪਰਸੈਂਟ ਜਿਹੜੀ ਉਹ ਖਾਦ ਆਈ ਹੈ, ਬਾਕੀ ਅੱਸੀ ਪਚਾਸੀ ਪਰਸੈਂਟ ਜਿਹੜੀ ਖਾਦ ਹੈ ਅਜੇ ਵੀ ਸੁਸਾਇਟੀਆਂ 'ਚ ਉਪਲਬਧ ਨਹੀਂ ਹੈ। ਇਸ ਸੰਬੰਧ ਵਿੱਚ ਅਸੀਂ ਐਸਡੀਐਮ ਭੁਲੱਥ ਨੂੰ ਮਿਲਣ ਚੱਲੇ ਹਾਂ ਤੇ ਉਹਨਾਂ ਨੂੰ ਦੱਸਣ ਚੱਲੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਇਹ ਸਾਰੀਆਂ ਸੁਸਾਇਟੀਆਂ 'ਚ, ਜਿੱਦਾਂ ਹੋਇਆ ਨਡਾਲਾ ਹੋਇਆ, ਦੂਦਪੁਰ ਹੋਇਆ, ਰਾਏਪੁਰ ਰਾਈਆਂ ਹੋਇਆ, ਲੱਖਣ ਕੇ ਪੱਡੇ ਹੋਇਆ, ਹੋਰ ਵੀ ਨਜ਼ਦੀਕ ਜਿਹੜੀਆਂ ਬਰੋਂ ਸਾਰੀਆਂ ਸੁਸਾਇਟੀਆਂ 'ਚ ਇਹੀ ਹਾਲ ਹੈ ਤੇ ਇਹਨਾਂ ਸਾਰੀਆਂ ਸੁਸਾਇਟੀਆਂ 'ਚ ਖਾਦ ਉਪਲਬਧ ਕਰਾਈ ਜਾਵੇ ਤਾਂ ਜੋ ਕਿਸਾਨ ਸਮੇਂ ਸਿਰ ਬਿਜਾਈ ਕਰ ਸਕਣ। ਤੇ ਸਰਕਾਰ ਨੂੰ ਵਿਸ਼ਵਾਸ ਵਿੱਚ ਸਰਕਾਰ ਤੋਂ ਆਸ਼ਵਾਸਨ ਵੀ ਚਾਹੁੰਦੇ ਹਾਂ ਕਿ ਜਲਦੀ ਜਲਦੀ ਖਾਦ ਦਿੱਤੀ ਜਾਵੇ ਤਾਂ ਜੋ ਕਿਸਾਨ ਸਮੇਂ ਸਿਰ ਬਿਜਾਈ ਕਰ ਸਕਣ। ਤੇ ਜੇਕਰ ਸਰਕਾਰ ਖਾਦ ਨਾ ਸਮੇਂ ਸਿਰ ਪਹੁੰਚਾਏਗੀ ਤਾਂ ਸਾਨੂੰ ਮਜਬੂਰ ਹੋ ਕੇ ਨਵਾਂ ਐਕਸ਼ਨ ਲੈਣਾ ਪਏਗਾ। ਇਸ ਵਾਸਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਐਸਡੀਐਮ ਸਾਹਿਬ ਨੂੰ ਇਸ ਸੰਬੰਧ ਮਿਲਣ ਵੀ ਚੱਲੇ ਹਾਂ ਕਿ ਛੇਤੀ ਤੋਂ ਛੇਤੀ ਖਾਦ ਉਪਲਬਧ ਕਰਾਈ ਜਾਵੇ।